ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਜੂਨੀ ਸੈ ਪੰਗੁਰ ਪ੍ਰਸਾਦ ਜਪ ਆਦ ਸਚ ਜੁਗਾਦ ਸਚ ਹੈ ਭੀ ਸਚ ਨਾਨਕ ਹੋਸੀ ਭੀ ਸਚ ਸੋਚੈ ਸੋਚ ਨ ਹੋਵੇ ਜੇ ਸੋਚਿ ਨਖਵਾਰ ਚੁਪੈ ਚੁੱਪ ਨ ਹੋਵੇ ਜੇ ਲਾਇ ਰਨ ਵਿਤਾਰ ਪੁਖਿਆ ਪੁਖ ਨਾ ਤਰੀ ਜਬਨਾ ਪੁਰੀਆਂ ਪਾਰ ਸੈ ਸੰਫਾਂ ਲਖੋਈ ਤਾਂ ਇੱਕ ਨੰ ਚੱਲੇ ਨਾਲ ਕੇਵ ਸਚਿਆਰਾ ਹੋਈਏ ਕੇ ਕੁੜੇ ਟੁੱਟੇ ਪਾਲ ਕੁਮਰ ਜਾਈ ਚਲਣਾ ਨਾਨਕ ਲਿਖਿਆ ਨਾਲ ਹੁਕਮੀਉਣ ਘਾਰ ਹੁਕਮਨ ਕਿਹਾ ਜਾਈ ਹੁਕਮੀਉਣ ਜੀ ਹੁਕਮ ਲੈ ਉਡਿਆਈ ਹੁਕਮੀ ਉਤਮ ਨੀਚ ਹੁਕਮਾਂ ਲਿਖ ਦੂਸੋ ਪਾਈਏ ਇਕ ਨਾਮ ਕੀ ਮੁਸੀਸ ਇਕ ਹੁਕਮੇ ਸਾ ਪਾਈਏ ਹੁਕਮੇ ਅੰਦਰ ਸਾਕੋ ਬਾਰ ਖੁਨਾਂ ਕੋਈ ਨਾਨਕ ਹੁਕਮੈ ਜੇ 부ਜੇ ਤਾਂ ਮੈਂ ਕਹਿ ਨਾ ਕੋਈ ਗਾਵੇ ਕੋ ਤਾਣ ਹੋਏ ਕਿਸੇ ਤਾਣ ਗਾਵੇ ਕੋ ਦਾਤ ਜਣਨੀ ਸ਼ਾਨ ਗਾਵੇ ਕੋ ਗੁਣੁੜਿਆਆਂ ਚਾਰ ਗਾਵੇ ਕੋ ਵਿਦਿਆ ਬੇਖਮ ਵਿਚਾਰ ਗਾਵੇ ਕੋ ਸਾਜ ਕਰੇ ਤਨ ਕੀ ਗਾਵੇ ਕੋ ਜੀ ਲੈ ਫਰਦੇ ਗਾਵੇ ਕੋ ਜਾਪਿ ਦਿਸੇ ਦੂਰ ਗਾਵੇ ਕੋ ਵੇਖਿਆ ਆਦਰਾ ਦੂਰ ਕਥਨਾ ਕਥਨਾ ਵਾ ਟੂਟ ਕਾਥ ਕਥ ਕਥੇ ਕੋਟੇ ਕੋਟ ਕੋਟ ਦਿਂਦਾ ਦਿਲੰਦਿਤਿ ਪਾਏ ਜੁਗਾ ਜਗੰਤਰ ਖਾਏ ਖਾਏ ਹੁਕਮੀ ਗੁੰਚ ਲਾਏ ਰਾਹ ਨਾਨਕ ਦੇ ਸੇਵੇ ਪ੍ਰਵਾਉ ਸਾਚਾ ਸਭ ਸਾਚਨਾਏ ਪਖਿਆ ਪਉ ਪਾਰ ਆਖੇ ਮੰਗੇ ਦੇ ਦੇ ਦਾਤ ਕਰੇ ਦਾਤਾਰ ਫੇਰ ਕਿ ਅਗੇ ਰਖੀਏ ਜਿਤੁ ਦਸੇ ਦਰਬਾਰ ਮੋਹ ਕ ਬੋਲਣਮ ਬੋਲੀਏ ਜਿਤ ਸੁਣ ਤਰੇ ਪਿਆਰ ਅੰਮ੍ਰਿਤ ਵੇਲਾ ਸਚਨਾ ਹਉੜਿ ਆਈ ਵਿਚਾਰ ਕਰਮੀ ਆਵੈ ਕਪੜਾ ਨਦਰੀ ਮੁਕਤਿ ਆਨ ਨਾਨਕ ਏਵੈ ਜਾਣੀਐ ਸਭ ਆਪਿ ਸਿਆਰੰ ਥਾਪਿਆ ਨਾ ਜਾਏ ਕੀ ਤਨ ਹੋਏ ਆਪੇ ਆਮ ਰੰਜਨ ਸੋਏ ਜਿਨ ਸੇ ਆਤਨ ਪਾਇਆ ਮਾਣ ਨਾਨ ਗਾਈ ਗੁਣੇ ਨਿਦਾਨ ਗਾਵਿਏ ਸੁਣੀਏ ਮਰਖੀਏ ਪਾਉ ਦੁਖ ਪਰਾ ਸੁ ਕਰ ਲੈ ਜਾਏ ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਿਆ ਸਮਾਈ ਗੁਰ ਈਸਰ ਗੁਰ ਗੋਰਖ ਬ੍ਰਹਮਾ ਗੁਰ ਪਾਰਬਤੀ ਮਾਹੀ ਦੇਹ ਜਾਣਾ ਖਨਾਹੀ ਕਹਿਣਾ ਕਥਨ ਜਾਏ ਗੁਰਾਂ ਕਦੇ ਪਜਾਹੀ ਸਬਣਾ ਜੀਆਂ ਕਾ ਇੱਕ ਦਾਤਾ ਸੁਮ ਵਿਸਰਨ ਨਜਾਈ ਤੀਰਥ ਨਵਾ ਜਿਸ ਭਾਵਾ ਵਿਣ ਪਾਣੀ ਕੇ ਨਾਇ ਖਰੀ ਜੇਤੀ ਸਿਸ਼ਟ ਪਾਈ ਵਿਖਾ ਵਿਣ ਕਰਮਾ ਕੇ ਮੇਰੇ ਲਈ ਮਤ ਵਿਚ ਰੰਜਵਾਰ ਮਾਨਕ ਜੇ ਗੁਰ ਕੀ ਸਿੱਖ ਸੁਣੀ ਗੁਰਾਂ ਕਦੇ ਪਜਾਹੀ ਸਬਣਾ ਜੀਆਂ ਖਾ ਇੱਕ ਦਾਤਾ ਸੁਮ ਵਿਸਰਨ ਨਜਾਈ ਜੀਗ ਚਾਰੇ ਆਰ ਜਾ ਉਰਦ ਸੁਣੀ ਹੋਏ ਨਮ ਖੰਡਾ ਵਿੱਚ ਜਾਣੀਏ ਨਾਲ ਤੇ ਸਭ ਕੋਏ ਚੰਗਾ ਨਾਉ ਰਖਾਏ ਕੈ ਜਸ ਕੀ ਜਲੇ ਜੇਤ ਨਦਰ ਨਾ ਆਵੇ ਤਵਾ ਨ ਪੁਛੇ ਕੇ ਕੀਟਾ ਅੰਦਰ ਕੀਟ ਕਰ ਦੋਸੀ ਦੋਸਤ ਰੇ ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ ਤਿਆ ਕੋ ਨ ਸੁਜੈ ਜਿਤਸ ਗੁਣ ਕੋਇ ਕਰੈ ਸੁਣਾ ਸਿਦਪੇ ਸੁਨਾਤ ਸੁਣਾ ਤਰ ਤੌੜੇ ਆਕਾਸ ਸੁਣਾ ਦੀਪ ਲੋਭ ਤਾਲ ਸੁਣਾ ਪੁਨ ਸਕੇ ਕਾਲ ਨਾਨਕ ਭੁਗਤਾ ਸਭ ਵਿਗਾਸ ਸੁਣਾ ਦੂਪਉ ਕਾ ਨਾਸ ਸੁਣਾ ਈਸਰ ਬ੍ਰਹਮਾ ਇੰਦ ਸੁਣਾ ਮੁਕਸਰਾਨ ਮੰਦ ਸੁਣਾ ਜੋ ਜੋ ਤਨ ਪੀਦ ਸੁਣਾ ਸਾ ਸਿਮਤ ਤੀਦ ਨਾਨਕ ਭੁਗਤਾ ਸਭ ਵਿਗਾਸ ਸੁਣਾ ਦੂਪਉ ਕਾ ਨਾਸ ਸੁਣਿਆ ਸਤ ਸੰਤੋ ਗਿਆਨ ਸੁਣਿਆ ਛਡ ਕਾਈਸ਼ਣ ਸੁਣਿਆ ਪੜ ਪੜ ਪਾਵੇ ਮਾਨ ਸੁਣਿਆ ਲਾਗੇ ਸੈ ਧਿਆਨ ਨਾਨਕ ਭੁਗਤਾ ਸਬਿ ਵਿਗਾਸ ਸੁਣਿਆ ਦੂਪਉ ਕਾ ਨਾ ਸੁਣਿਆ ਸਰਾ ਗੁਣਾ ਕੀ ਗਾ ਸੁਣਿਆ ਸੀ ਪੀ ਪਾਸਾ ਸੁਣਿਆ ਅੰਦੇ ਪਾਵੇ ਰਾਹ ਸੁਣਿਆ ਅਥਿ singਾਉ ਨਾਨਕ ਭੁਗਤਾ ਸਬਿ ਵਿਗਾਸ ਸੁਣਿਆ ਦੂਪਉ ਕਾ ਨਾ ਮੰਨੇ ਕੀ ਗਤ ਕਹੇ ਨ ਜਾਹੇ ਜੇ ਕੋ ਕਹ ਪਿਛੇ ਪਛਤਾਏ ਕਾਗਦ ਕਰਮਾ ਲਿਖਣ ਹਰ ਮੰਨੇ ਕਾ ਬੇਕਰਣ ਵਿਚਾਰ ਐਸਾ ਨਾਮ ਨਰੰਜਣ ਹੋਏ ਜੇ ਕੋ ਮਨ ਜਾਣੇ ਮਨ ਕੋਏ ਮੰਨੇ ਸਰਤੋਏ ਮਨ ਬੁੱਧ ਮੰਨੇ ਸਰਪਉਣ ਕੀ ਸੋਦਾ ਮੰਨੇ ਮੋ ਚੋਟਾ ਨੰਖਾਏ ਮੰਨੇ ਜਮ ਕੇ ਸਾਨ ਨ ਜਾਏ ਐਸਾ ਨਾਮ ਨਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮਨੈ ਮਾਠ ਨ ਪਾਈ ਮਨੈ ਪਾਸੋਂ ਪ੍ਰਗਟ ਜਾਏ ਮਨੈ ਮਗਨ ਚੱਲੇ ਪੰਥ ਮਨੈ ਤਰਮ ਸਿੱਤੀ ਸਨਮਾਨ ਐਸਾ ਨਾਮ ਨਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮਨੈ ਪਾਵੇ ਮੁਕਤਿ ਆਰ ਮਨੈ ਪਰਵਾਰਿ ਸਿਧਾਰ ਮਨੈ ਤਰੇ ਤਾਰੇ ਗੁਰ ਸੇਖਾ ਮਨਿ ਨਾਨਕ ਪਰਨਾਪੇਖ ਐਸਾ ਨਾਮ ਨਰੰਜਨ ਹੋਇ ਜੇ ਕੋ ਮਨ ਜਾਣੇ ਮਨ ਕੋਇ ਪੰਜ ਪ੍ਰਵਾਣ ਪੰਜ ਪ੍ਰਦਾਨ ਪੰਜ ਪਾਵੇ ਦਰਗੇ ਮਾਨ ਪੰਜ ਸੁਹੇ ਦਰਜਾਨ ਪੰਜ ਕਾਗੁਰੇ ਧਿਆਨ ਜੇ ਕੋ ਕਹ ਕਰੇ ਵਿਚਾਰ ਕਰਤੇ ਕਾਏ ਕਰਨੇ ਨਹੀਂ ਸਮਾਰ ਤੌਲ ਤਰਮਦਿਆ ਕਾ ਪੂਤ ਸੰਤੋਥਾ ਰਖਿਆ ਜਨ ਸੂਤਾ ਜੀ ਕੋ ਬੁਦੇ ਹੋਏ ਸਿਆਰ ਤੌਲੇ ਉੱਪਰ ਕੀਤਾ ਪਾਰ ਤਰਤੀ ਹੋਰ ਪਰੇ ਹੋਰ ਹੋਰ ਤਿਤ ਪਾਤਲੀ ਕੁੰਜੋਰ ਜੀ ਜਾਤ ਰੰਗਾ ਕੇ ਨਾਭ ਸੁਣਾ ਲਿਖਿਆ ਉੜੀ ਕਲਾਮ ਇਹੋ ਲੇਖਣ ਜਾਣੀ ਕੋ へ ਲੇਖਾਂ ਲਿਖਿਆ ਕੀਤਾਏ ਕੀਤਾ ਤਾਣ ਸਲ ਰੂਪ ਕੀਤੀ ਦਾਜਣੀ ਕੁੰਕੂਤ ਕੀਤਾ ਪਸਾਹ ਏਕੋ ਖਵਾਉ ਤਿਤ ਹੋਏ ਲਗਤਰਿਆ ਕੁਦਰਤ ਕਵਣ ਕਹਾਵੀ ਚਾਰ ਵਾਰ ਅਨੰਤ ਜਮ ਇੱਕ ਵਾਰ ਜਦ ਪਾਵ ਸਾਈ ਪਲੀਕਾਰ ਤੂੰ ਸਾ ਸ੍ਰਾਮ ਤਨੰਕਾਰ ਸੰਖ ਜਪ ਸੰਗ ਭਾਉ ਸੰਗ ਪੂਜਾ ਸੰਗ ਤਪਤਾ ਸੰਖ ਰੰਤ ਮੁਖ ਵੇਦ ਪਾਠ ਸੰਗ ਜੁਮ ਰਹਿ ਉਦਾਸ ਸੰਗ ਪਦ ਗੁਣ ਗਿਆਨ ਵਿਚਾਰ ਸੰਗ ਸਤੇ ਸੰਗ ਦਾਤਾਰ ਸੰਖ ਸੂਰ ਮੋਪਗਸਾਰ ਸੰਖ ਮੂਨ ਲਵਲਾਏ ਤਾਰ ਕੁਦਰਤ ਕਮਣ ਕਾ ਵਿਚਾਰ ਵਾਰਣ ਜਮੈ ਕੋਾਰ ਜੋਤ ਪਾਵੇ ਸਾਇ ਪ੍ਰੀਕਾਰ ਤੂੰ ਸਾ ਸਲਾਮਤ ਅੰਕਾਰ ਸੰਖ ਮੂਰਖ ਅੰਧਖੂਰ ਸੰਖ ਚੋਰ ਰਾਮਖੂਰ ਸਾੰਵਰ ਕਰ ਜਾਏ ਝੂਰ ਸੰਗਲੋਡ ਤਿਆ ਕੁਮਾਈ ਸੰਗ ਪਾਪੀ ਪਾਪ ਕਰ ਜਾਏ ਸੰਖ ਕੁੜਿਆ ਕੁੜੇ ਫਰਾਏ ਸੰਖ ਮਲੇਸ ਮਲ ਪੰਖਾਏ ਸੰਗਨੰਦ ਸਰ ਕਰੇ ਭਾਰ ਨਾਨਕ ਨੀ ਕਾ ਵਿਚਾਰ ਵਾਰ ਆਨੰਦ ਜਮ ਇਕ ਵਾਰ ਜੁਦ ਪਾਵੈ ਸਾਈ ਪੁਲੀਕਾਰ ਤੂੰ ਸਾ ਸਲਾਮ ਤਰੰਕਾਰ ਸੰਖ ਨਾਵ ਸੰਖ ਥਾਵ ਗਮ ਗਮ ਸੰਖ ਲੋ ਸੰਖੈ ਸਿਰ ਭਾਰ ਹੋਏ ਅਖਰੀ ਨਾਮ ਅਖਰੀ ਸਲਾ ਅਖਰੀ ਗਿਆਨ ਗੀਤ ਗੁਣ ਗਾ ਅਖਰੀ ਲਿਖਣ ਬੋਲਣ ਬਾਣ ਖਰਾਸ ਸੰਜੋਗ ਖਾਨ ਜਿਨੇ ਲਿਖੇ ਤਿਸਨਾਂਏ ਜਿ ਫਰਮਾਏ ਤਿਪ ਪਾਏ ਜਿਤਾ ਕੀਤਾ ਤੇਤਨ ਆਉ ਵਣ ਨੈ ਨਿਕੁਤਾ ਕੁਦਰਤ ਕੌਣ ਕਾ ਵਿਚਾਰ ਵਾਰਿਆਂ ਝਾਵੈ ਕੋਾਰ ਜੋ ਪਾਵੈ ਸਹੀ ਪਲਿਕਾਰ ਤੂੰ ਸਾ ਸਲਾਮ ਤਰੰਕਾਰ ਪਰਿਏ ਹੱਥ ਪੈ ਤੰਦੇ ਪਾਣੀ ਤੋਤੇ ਉਤਰ ਸਕੇ ਮੂਤਲੀਤੀ ਕੱਪੜ ਹੋਏ ਦੇਸ ਬੁਣ ਲਈ ਤੋਹ ਪਰ ਇਹ ਮਤ ਪਾਪਾਂਗੇ ਸੰਗ ਤੁਪੇ ਨਾ ਵੇਕੇ ਰੰਗ ਕੁਨੀ ਪਾਪੀ ਆਖਣ ਨਾਏ ਕਰ ਕਰ ਕੰਨਾਂ ਲਿਖ ਲੈ ਜਾਓ ਆਪੇ ਵੀ ਆਪੇ ਖਾਓ ਨਾਨਕ ਹੁਕਮੀ ਆਉ ਜਾਓ ਤੀਰਥ ਤਪ ਦਿਆ ਦਤ ਦਾਨ ਜੇ ਕੋ ਪਾਵੇ ਤਿਲਕਾ ਮਾਣ ਸੁਣਿਆ ਮੰਨਿਆ ਮਨ ਕੀਤਾ ਪਾਉ ਅੰਤਰਗਤ ਤੀਤ ਮਨ ਆਉ ਸਭ ਗੁਣ ਤੇਰੇ ਮੈਂ ਨਾਹੀ ਕੋਈ ਵਿਣ ਗੁਣ ਕੀਤੇ ਪਤ ਨਾ ਹੋਈ ਸਵਸਤਾਤ ਬਾਣੀ ਬਰਮਾਉ ਸਤ ਸੁਆਣ ਸਦਾ ਮਨ ਚਾਉ ਕੌਣ ਸੁਇ ਲਾ ਵਕਤ ਕਵਣ ਕੌਣ ਥਿਤ ਕਵਣਾਰ ਕੌਣ ਰਤੀ ਮਾਉ ਕਵਣ ਜਿਤੋ ਆਕਾਰ ਵਿਲ ਨ ਪਈ ਆਪਣਤੀ ਜਹ ਹੋਏ ਲੇਖ ਪ੍ਰਾਨ ਵਕਤ ਨਾ ਪਾਇਓ ਕਾਦੀਆਂ ਜਾਂ ਲਿਖਣ ਲਈ ਕਰਣ ਤਿਤਵਾਰ ਨਾ ਜੋਗੀ ਜਾਣੇ ਰਤਮੌਨ ਨ ਕੋਈ ਜਾ ਕਰਤਾ ਸ੍ਰਿਸ਼ਟੀ ਕੋ ਸਾਜੇ ਆਪੇ ਜਾਣੇ ਸੋਈ ਕਿਵ ਕਾ ਰ ਆਖਾ ਕਿਵ ਸਲਾਈ ਕਿਉ ਵਰਣੀ ਕਿਵ ਜਾਣਾ ਨਾਨਕ ਆਖਣ ਸਭ ਕੋ ਆਖੇ ਇੱਕ ਦੂ ਇੱਕ ਸਿਆਣਾ ਵੱਡਾ ਸੱ ਵੱਡੇ ਨਹੀਂ ਕੀਤਾ ਜਾਂ ਕਾ ਹੋਐ ਨਾਨਕ ਜੀ ਕੋ ਆਪੋ ਜਾਣੇ ਅਗਿ ਗਿਆਨ ਸੋਏ ਪਤਾਲਾ ਪਤਾਲ ਲਗਾਸ ਅੰਗਾਸ ਓੜ ਕੋੜ ਪਾਲਥਕੇ ਵੇਦ ਕੈਨਿਕ ਵਾਤ ਸਾਸਠਾਰੇ ਕੈਨਕ ਤੇ ਬਾਸ ਲਿਕ ਤਾਤ ਲੇਖਾਇ ਤਾਂ ਲਿਖੇ ਲਿਖੇ ਹੋਏ ਨਾਸ ਨਾਨਕ ਡਾਖੀ ਆਪੇ ਜਾਣਿਆ ਸਲਾਹੇ ਸਲਾਹੇ ਤੀ ਸੁਰਤਨਮ ਪਾਈਐ ਨਦੀਆਂ ਤੇਵਾ ਪਵੇ ਸਮੁੰਦ ਨਾ ਜਾਣੀਏ ਸਮੂਸਾ ਸੁਲਤਾਨ ਗਿਰਿਆ ਸੇਤੀ ਮਾਲ ਤਨ ਕੀ ਤੋਲ ਨਾ ਆਵਣੀ ਜੇ ਤੁਮਨ ਨਾ ਵਿਸਰੇ ਅੰਤਨ ਸਿਵਤੀ ਕੈਨ ਅੰਤ ਅੰਤਨ ਕਰਨੇ ਦੇ ਨ ਅੰਤ ਅੰਤਨ ਵੇਖਣ ਸੁਣਨ ਅੰਤਨ ਜਾਪੇ ਕਿਆ ਮਨ ਮੰਤਾ ਅੰਤਨ ਜਾਪੇ ਕੀਤਾ ਕਾਹਰ ਅੰਤਨ ਜਾਪੇ ਪਾਰਾਵਾਰ ਅੰਤ ਕਾਨ ਖੇਤੇ ਬਲਾਈ ਤਾਂ ਕਿ ਅੰਤਨ ਪਾਹੇ ਜਾਏ ਇਹੋ ਅੰਤਨ ਜਾਣੇ ਕੋਈ ਬੋਤਾ ਕੀ ਬੋਤਾ ਹੋਏ ਵੱਡਾ ਸਭ ਉੱਚਾ ਥਾਂ ਉੱਚ ਉਪਰਚਾ ਨਾ ਹੋਏ ਵਿਡਚਾ ਹੋਏ ਕੋਈ ਦਸੋਚੇ ਕੋ ਜਾਣੇ ਸੋਏ ਦੇਵੜੇ ਆਵ ਜਾਣੇ ਆਪਾਪ ਨਾਨ ਨਦਰੀ ਕਰਮੀ ਦਾਤ ਬਹੁਤਾ ਕਰਮ ਲਿਖਿਆ ਨਾ ਜਾਈ ਵੱਡਾ ਦਾਤਾ ਤਨ ਤਮਾਈ ਕਿਤੇ ਮੰਗੇ ਜੋਦ ਉਪਾਰ ਕਿਤਿਆ ਗੰਤਨੀ ਵਿਚਾਰ ਕਿਤੇ ਖਵਤਟੇ ਵਿਚਾਰ ਕਿਤੇ ਲਨ ਮੁਕਰ ਪਾਈ ਕਿਤੇ ਮੂਰਖਾਏ ਖਾਇ ਕਿਤਿਆ ਦੂਪੂ ਸਮਾਰੇ ਪੈ ਦਾਤ ਤੇਰੀ ਦਤਾਰ ਬੰਦ ਖਲਾਸੀ ਪਾਣੀ ਹੋਏ ਹੋਰਾਖ ਨਸਕੀ ਕੋਈ ਜੀ ਕੋ ਖਾਇ ਕਿ ਆਖਣ ਪਾਏ ਉਹ ਜਾਣੇ ਜਿਤਿਆ ਮੁਖ ਖਾਇ ਆਪੇ ਜਾਣੇ ਆਪੇ ਦੇ ਆਖੇ ਸੇ ਪਹਿ ਕੀ ਕੀ ਜਿਸ ਨੂੰ ਬਸੇ ਸਿਵ ਸੁਨਾ ਨਾਨਕ ਪਾਸਾਈ ਪਾਸਾ ਮੂਲ ਗੁਣ ਮੂਲ ਅਪਾਰ ਮਨੁ ਅਪਾਰੀ ਮੂਲ ਪੰਡਾਰ ਮੂਲਾਵੇ ਮੂਲਾ ਜਾਏ ਮੂਲ ਪੈ ਮੂਲਾ ਸਮਾਹੀ ਮੂਲ ਤਨ ਮੂਲ ਦੀਬਾਨ ਮੂਲ ਤੁਲ ਮੂਲ ਪ੍ਰਵਾਨ ਮੂਲ ਮੂਸੀਸ ਮੂਲ ਨਿਸ਼ਾਨ ਮੂਲ ਕਰ ਮੂਲ ਫਰਮਾਨ ਮੁੱਲੋ ਮੂਲ ਆਖਿਆ ਨੰਜਾਇ ਆਖ ਆਖ ਰੇ ਲਿਵ ਲਾਈ ਆਖੇ ਵੀਰ ਪਾੜ ਪੁਰਾਣ ਆਖੇ ਪੜੇ ਕਰਿ ਵਿਖਿਆਨ ਆਖੇ ਬਰਮੇ ਆਖੇ ਇੰਦ ਆਖੇ ਗੋਪੀ ਤੇ ਗੁਬਿੰਦ ਆਖੇ ਸ ਆਖੇ ਸਿੱਧ ਆਖੇ ਕਿਤੇ ਕਿਤੇ ਬੁਧ ਆਖੇ ਦਾਨ ਮੇ ਆਖੇ ਦੇਵ ਆਖੇ ਸੁਰ ਨਰ ਮੁੰਜਨ ਸਿਵ ਕੀਤੇ ਆਖੇ ਆਖਣ ਪਾਏ ਕੀਤੇ ਕਹਿ ਘੜ ਫਰਜਾਈ ਇਤੇ ਕੀਤੇ ਹੋਰ ਕਰੇ ਤਾਂਖ ਨ ਸਕੇ ਕੀਕੇ ਜਿਉੜ ਪਾਵੇ ਤੇ ਉੜ ਹੋਇ ਨਾਨ ਜਾਣ ਸਚਾ ਸੋਏ ਜੇ ਕੋ ਆਖੇ ਬੋਲ ਵਿਗਾੜ ਤਨ ਲਖੇ ਸਿ ਗੁਰ ਅੰਗਵਾਨ ਸੋ ਤਨ ਕਿਹਾ ਸੋ ਕਰ ਕੇਹਾ ਜਿਤ ਪੈ ਸਰਬ ਸਮਾਲੇ ਵਾਜੇ ਨਾਦ ਨੀਕ ਅ ਸੰਖਾ ਕੀਤੇ ਵਾਵਣ ਹਾਰੇ ਕਿਤੇ ਰਾਗ ਪਰੇ ਸੁਕਈਨ ਕਿਤੇ ਗਾਵਣਾਰੇ ਗਾਵੇ ਤੁੰ ਪਉਣ ਪਾਣੀ ਬਸੰਤਰ ਗਾਵੇ ਰਾਯਾ ਤਨਮ ਦੁਆਰੇ ਗਾਵੇ ਚਿਤ ਗੁਤਲੇ ਜਾਣੇ ਲੇਹਲੇ ਧਰਮ ਵਿਚਾਰੇ ਗਾਏ ਸ਼੍ਰਮਾਂ ਦੇਵੀ ਸੁਣ ਸਾ ਸਵਾਰੇ ਗਾਵੇ ਇੰਦੇ ਇੰਦਰਾਸਨ ਬੈਠੇ ਦੇਵਤਿਆਂ ਅੰਦਰ ਨਾਲੇ ਗਾਵੇ ਸੇਸ ਸਮਾਦੀ ਅੰਦਰ ਗਾਵਣ ਸਾ ਵਿਚਾਰੇ गावण जति सती संतोषी गाए वीर करारे गावण पंडित पण खीसर ज ज वेदा नालि गावे मूणिया मन मूण सुरगा माच्या ली गाव रतनु पाए तेरे अठसर तीर्थ नालि गावे जोधमा मलसुरा गावे खाणी चारे गावे खांड मंडलवर पंडा कर कर खेतारे से तुम गावे जुध पारते तेरे पात्र साले ਹੋਰ ਕੀਤੇ ਗਾਮਣ ਸਿਮ ਚਿਤ ਨਿ ਆਵਣ ਨਾਨਕ ਕੀ ਵਿਚਾਰੇ ਸੋਈ ਸੋਈ ਸਦਾ ਸੱਚ ਸਭ ਸਾਚਾ ਸੱਚੇ ਨਾਹੀ ਹੈ ਪੀਉ ਸੀ ਜਨ ਜਾਸੀ ਰਚਨਾ ਜਨ ਰਚਾਈ ਰੰਗੀ ਰੰਗੀ ਪਾਤਿੰਕ ਕਰ ਕਰ ਜਨ ਸਿਮਾ ਜਿਨ ਨੂੰ ਪਾਈ ਕਰ ਕਰ ਵੇਖੇ ਕੀਤਾ ਆਪਣਾ ਜਿਵਤ ਦਿਵੜਾਈ ਜੋਤ ਸੁ ਪਾਵੇ ਸੋਈ ਕਰਸੀ ਹੁਕਮ ਨਾ ਕਰਨਾ ਜਾਈ ਸੋ ਪਾਤ ਸਾਹ ਸਹਾਂਪ ਸਾਬ ਨਾਨਕ ਰਣ ਜਾਇ ਮੁੰਦਾ ਸੰਤੋਖ ਸਰਮਪ ਚੋਲੀ ਤਿਆਣ ਖਰੇਬ ਪੂਤਾ ਖੰਤਾ ਕਾਲ ਕੁਆਰੀ ਕਾਇਆ ਜੋ ਡੰਡਾ ਪ੍ਰਤੀ ਆਈ ਪੰਤੀ ਸਭ ਜਮਾਤੀ ਮਨ ਜੀਤੇ ਜਗ ਜੀਤ ਆਦੇਸ ਤੇ ਆਦੇਸ ਆਦ ਨੀਲਾ ਆਨਾਦ ਆਹਤ ਜੁਜੇ ਕੋ ਇਸ ਉਗਿਆੰ ਦੇ ਆਪਨਾਰਣ ਕੜਕਣਵਾਜੇ ਨਾਦ ਆਪਨਾਥ ਨਾਥੀ ਸਭਜਾ ਕਿਰੀ ਸਵਰਾਸਾਦ ਸੰਜੋਗ ਬਜਉ ਦੇ ਕਾਰ ਚਲਾਵੇ ਲਿਖਿਆ ਵੇ ਪਾਗ ਆਦੇਸ ਅਦੇਸ ਆਦ ਨੀਲ ਨਾਦ ਅਨਹਤ ਜੁਦੇ ਕੁवीस ਜੇ ਕਮਾਈ ਜੁਤਿਆਇ ਤਿੰ ਚੱਲੇ ਪ੍ਰਵਾਣ ਇੱਕ ਸੰਸਾਰੀ ਭੰਡਾਰੀ ਕਲਾਈ ਦੀ ਬਾਨ ਜਿਦ ਪਾਵਤ ਵਿਚਲਾਵੇ ਜਿਉ ਪਰਮਾਨ ਉਹ ਵਖੇ ਨਦਰਣਾਵੇ ਬਹੁਤਾ ਉਡਾਨ ਆਦਿ ਸੇ ਅਦੇਸ ਆਦੂ ਨੀਲ ਅਨਾਦ ਅਨਾਹਤ ਜੋ ਜੁਗੇ ਕੋ ਵੇ ਸੰ ਆਸਨ ਲੇ ਪੰਡਾਰੇ ਜੋ ਸਪਾਸੇ ਕਵਾਰ ਕਰਖੇ ਵਖੇ ਸਜਨਾਰ ਨਾਨਕ ਸਚੇ ਕੀ ਸਚੇ ਅਕਾਨ आदिश्य अदिस देश। आधनील अनाद अनाहत ज कोईस एक दूजी बहु लाख होए लख होए लाख वीस ल ल खिडाकी एक नाम जगदीस ए त्रायपद पौड़ियां चढ़ि गए होए कीस सुन गलांग खास के की कीटाए रीस नान द्रिपाइए कूड़े कूड़े ठिस आखण जोर छपे ना जोर जोर न मंगण दे ना जोर ਜੋਰ ਨ ਜੀਵਣ ਮਰਨ ਜੋਰ ਜੋਰ ਨ ਰਾਜ ਮਾਲ ਮਨਸੂਰ ਜੋਰ ਨ ਸੁਰਤੀ ਗਿਆਨ ਵਿਚਾਨ ਜੋਰ ਨ ਜੁਤੀ ਛੁਟੇ ਸੰਸਾਰ ਜਿਸਾਂ ਜੁਰਖਾਂ ਵੇਖੇ ਸੋਏ ਨਾਨਕੁ ਤੁਮਨੀਚ ਨ ਕੋਇ ਰਾਤੀ ਰੁਤੇ ਥਿਤੇ ਵਾਰ ਪਉਣ ਪਣੀ ਪਤਾਲ ਤਸੇ ਤਰਤੇ ਥਾਵ ਰਖੀ ਤ੍ਰਮਨਸਾਲ ਤੂਏ ਜੀਜੂ ਕੇ ਰੰਗ ਤਿਨ ਕੇ ਨਾਮ ਲਈਕ ਅਨੰਤ ਕਰਮੀ ਕਰਮੀ ਹੋਏ ਵਿਚਾਰ ਸੱਚਾ ਉਸ ਤਾ ਦਰਬਾਰ ਤਿੱਥੇ ਸੁਣ ਪੰਚ ਪ੍ਰਵਾਨ ਨਦੀ ਕਰਮ ਪਵੇਂ ਨਿਸ਼ਾਨ ਕਛੁ ਖਾਈ ਉਥੇ ਪਾਹੇ ਨਾਨਕ ਜਾਪੇ ਜਾਇ ਧਰਮ ਕਣ ਕਾਇ ਉਤਰਮ ਗਣ ਖੰਡ ਕਾਖੂ ਕਰਮ ਕੀਤੇ ਪਵਨ ਪਾਣੀ ਵੇ ਸੰਤਰ ਕੀਤੇ ਕਾਣ ਮੀਸ ਕੀਤੇ ਬਰਮੇ ਘਾਟ ਤੜੀਏ ਰੂਪ ਰੰਗ ਕੇ ਵੇਸ ਕੀਤਿਆ ਕਰਮ ਪੁੰਮੇਰ ਕੀਤਾ ਕੀਤੇ ਤੂਪ ਦੀਸ ਕਿਤੇੰਦ ਚੰਸੁਰ ਕੀਤਾ ਕਿਤੇ ਮੰਡਲ ਦੇਸ ਕਿਤੇ ਸਿੱਧ ਬੋਧਨਾਥ ਕੀਤਾ ਕਿਤੇ ਦੇਵ ਇਸ ਕਿਤੇ ਦੇਵਦਾਨ ਮੁਨ ਕੀਤਾ ਕਿਤੇ ਰਤਨ ਸਮੁੰਦਰ ਕਿਤਿਆ ਖਾਣੀ ਕਿਤਿਆ ਬਾਣੀ ਕਿਤੇ ਪਾਨ ਨਰਿੰਦ ਕਿਤਿਆ ਸੁਰਤੀ ਸੇਵ ਕੀਤਾ ਨਾਨਕ ਅੰਤਨਾੰਤ ਗਿਆਨ ਖੰਡ ਮੇ ਗਿਆਨ ਪ੍ਰਚੰਡ ਤਿਥੇ ਨਾ ਬਨੋਦ ਕੋਡ ਅਨੰਦ ਸ਼ਰਮ ਖੰਡ ਕੀ ਬਾਣੀ ਰੂਪਾ ਤਥੇ ਘਾੜ ਤੇ ਕੜੀਏ ਬਹੁਤ ਅਨੂਪਾ ਤਾਂ ਕੀ ਗੱਲਾਂ ਕਥੀਆਂ ਨ ਜਾਏ ਜੀ ਕੋ ਕਾ ਪਿਛੇ ਪਛਤਾਏ ਤਥੇ ਕੜੀਏ ਸੁਰਤ ਮਤ ਮਨ ਬੁੱਧ ਤਥੇ ਕੜੀਏ ਸੁਰਾਂ ਸਰਾਂ ਕੀ ਸੁਦ ਕਰਮ ਖੰਡ ਕੀ ਬਾਣੀ ਜੋਰ ਤੇ ਹੋਰ ਨ ਕੋਈ ਹੋਰ ਤਥੇ ਜੋਦ ਮਹਾਂ ਬਲ ਸੂਰ ਤਨ ਮੇ ਰਾਮ ਰਿਆ ਪਰਪੂਰੰ ਤਿਤਸੀ ਤੋ ਸਿਤਮ ਮਮਾਈ ਤਾਗੇ ਰੂਪ ਨ ਕਥਨੇ ਜਾਏ ਨਾਮ ਮਰਨ ਠਾਕੀ ਜਾਹਿ ਦਿਨ ਕੀ ਰਾਮ ਸਿਮਨ ਮਾਈ ਤਥੇ ਪਤਵ ਸਿਖੇ ਲੋ ਕਰਿਆਨੰਸਾ ਮਨ ਸੋਏ ਸਚਖੰਡੋ ਸਿਨੰਕਾਰ ਕਰ ਕਰ ਵੇਖੇ ਨਦਰਣਿਆਲ ਤਥੇ ਖੰਡ ਮੁੰਡਰ ਪਰ ਪੰਡ ਜੇ ਕੋ ਕਥੇ ਤੰਤਨੰਤ ਤਥੇ ਲੋ ਲੋ ਕਰ ਜਿਜੁ ਤਿਤਖਾਰ ਵੇਖੇ ਇਸੇ ਕਰ ਵਿਚਾਰ ਨਾਨਕ ਕਥਨ ਕੰਡਾਸਾਰ ਜਤ ਪਹਾਰਾ ਤੀਜ ਸੁਨਿਆਰ ਐਨ ਮਤ ਵਿਦ ਧਿਆਨ ਪੌਖ ਲਗਨ ਤੁਪਤਾਉ ਪੰਡਾ ਪਉ ਅਮਰਤਿ ਟਾਲ ਗੜੀਏ ਸ਼ਬਦ ਸੱਚੀ ਟਿਕਸਾਲ ਜਿਨ ਕੋ ਨਦਰ ਗਉ ਤਿਨ ਖਾਰ ਨਾਨਕ ਨਦਰਿ ਨਦਰਿ ਨਿਹਾਲ ਸਲੋਕ ਪਵਣੇ ਗੁਰੂ ਪਾਣੀ ਪਿਤਾ ਮਾਤਾ ਤਰਤ ਮਾਤ ਦਿਵਸ ਰਾ ਦੁ ਦਾਈ ਦਾਇਆ ਖਿਲੇ ਸੁਰ ਜਗਤਾਂ ਜੰਗ ਆਈਆਂ ਬੁਰਾਈਆਂ ਵਾਚੇ ਤਰਮੰਦੂਰ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ ਜਿਨੀ ਨਾਮ ਧਿਆਇਆ ਗਏ ਮਸਕਤ ਕਾ ਹਾਲ ਨਾਨਕ ਤੇ ਮੁਖ ਜਲੈ ਕੀਤੀ ਸੁਟੀ ਨਾਲ ਜਿਨੀ ਨਾਮ ਧਿਆਇਆ ਗੇ ਮਸਕਤ ਖਾਲ ਨਾਨਕ ਤੇ ਮੁਖ ਜਲੇ ਕੀਤੀ ਸੁਟੀ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ